ਸਤਿ ਸ਼੍ਰੀ ਅਕਾਲ ਜੀ, ਮੈਂ ਹਮੀਸ਼ਾ ਤੇ ਤੁਸੀਂ ਦੇਖ ਰਹੇ ਹੋ lokraaj tv। ਅੱਜ ਦੀ ਤਾਜ਼ਾ ਖਬਰ ਤੁਹਾਡੇ ਸਾਰਿਆਂ ਦੇ ਸਾਹਮਣੇ ਸਾਂਝੀ ਕਰਨ ਜਾ ਰਹੀ ਹਾਂ। ਅੰਮ੍ਰਿਤਸਰ ਦੇ ਮਨਾ ਸਿੰਘ ਚੌਂਕ ਸਥਿਤ ਗਲੀ ਚੂਰ ਸਿੰਘ ਦੇ ਵਿੱਚ ਮੰਗਲਵਾਰ ਦੇਰ ਰਾਤ ਲੋਹੜੀ ਤਿਉਹਾਰ ਦੀਆਂ ਖੁਸ਼ੀਆਂ ਉਸ ਸਮੇਂ ਮਾਤਮ ਵਿੱਚ ਬਦਲ ਗਈਆਂ, ਜਦੋਂ ਇੱਕ ਰਿਹਾਇਸ਼ੀ ਮਕਾਨ ਦੇ ਵਿੱਚ ਭਿਆਨਕ ਅੱਗ ਲੱਗ ਗਈ। ਇਸ ਦਰਦਨਾਕ ਹਾਦਸੇ ਦੇ ਵਿੱਚ 85 ਸਾਲ ਬਜ਼ੁਰਗ ਖਜ਼ਾਨ ਸਿੰਘ ਦੀ ਜਿੰਦਾ ਸੜ ਕੇ ਮੌਤ ਹੋ ਗਈ, ਜਦਕਿ 30 ਸਾਲਾ ਦਿਵਿਆਂਗ ਲੜਕੀ ਨਵਦੀਪ ਕੌਰ ਨੇ ਗੰਭੀਰ ਝੁਲਸਣ ਕਾਰਨ ਦਮ ਤੋੜ ਦਿੱਤਾ ਹੈ। ਘਟਨਾ ਤੋਂ ਬਾਅਦ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਫੈਲ ਗਈ ਹੈ। ਪ੍ਰਾਰੰਭਿਕ ਜਾਂਚ ਮੁਤਾਬਕ ਅੱਗ ਲੱਗਣ ਦੀ ਵਜ੍ਹਾ ਲੋਹੜੀ ਦੇ ਮੌਕੇ ਤੇ ਜਲਾਏ ਗਏ ਅਲਾਵ ਤੋਂ ਉੱਡੀ ਇੱਕ ਚਿੰਗਾਰੀ ਦੱਸੀ ਜਾ ਰਹੀ ਹੈ। ਜਾਣਕਾਰੀ ਅਨੁਸਾਰ ਅਲਾਵ ਤੋਂ ਨਿਕਲੀ ਚਿੰਗਾਰੀ ਉੱਡ ਕੇ ਮਕਾਨ ਦੇ ਵਿੱਚ ਅੰਦਰ ਰੱਖੇ ਕੱਪੜੇ ਅਤੇ ਹੋਰ ਜਲਨਸ਼ੀਲ ਸਮਾਨ ਤੇ ਡਿੱਗ ਗਈ ਹੈ, ਜਿਸ ਦੇ ਨਾਲ ਕੁਝ ਹੀ ਪਲਾਂ ਦੇ ਵਿੱਚ ਅੱਗ ਦੇ ਭਿਆਨਕ ਰੂਪ ਲੈ ਲਿਆ ਹੈ। ਅੱਗ ਲੱਗਣ ਸਮੇਂ ਮਕਾਨ ਦੇ ਵਿੱਚ ਕੁੱਲ ਪੰਜ ਲੋਕ ਮੌਜੂਦ ਸਨ। ਚੀਖ ਪੁਕਾਰ ਸੁਣ ਕੇ ਆਸ-ਪਾਸ ਦੇ ਲੋਕ ਮੌਕੇ ਤੇ ਪਹੁੰਚੇ ਅਤੇ ਕਾਫੀ ਮਿਹਨਤ ਤੋਂ ਬਾਅਦ ਤਿੰਨ ਲੋਕਾਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਗਿਆ ਹੈ। ਇਹਨਾਂ ਵਿੱਚੋਂ ਇੱਕ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ, ਜਿਸ ਨੂੰ ਇਲਾਜ ਦੇ ਲਈ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਹਾਲਾਂਕਿ ਬਜ਼ੁਰਗ ਖਜ਼ਾਨ ਸਿੰਘ ਉੱਠਣ ਵਿੱਚ ਅਸਮਰੱਥ ਸਨ। ਘਟਨਾ ਦੀ ਸੂਚਨਾ ਮਿਲਦਿਆਂ ਹੀ ਪੁਲਿਸ ਅਤੇ ਫਾਇਰ ਬ੍ਰਿਗੇਡ ਦੀਆਂ ਟੀਮਾਂ ਮੌਕੇ ਤੇ ਪਹੁੰਚ ਗਈਆਂ, ਪਰ ਗਲੀ ਬਹੁਤ ਤੰਗ ਹੋਣ ਕਾਰਨ ਅੱਗ ਬੁਝਾਊ ਵਾਹਨਾਂ ਨੂੰ ਲਗਭਗ 100 ਮੀਟਰ ਦੂਰ ਖੜ੍ਹਾ ਕਰਨਾ ਪਿਆ। ਇਸ ਤੋਂ ਬਾਅਦ ਕਰਮਚਾਰੀਆਂ ਨੇ ਪਾਈਪ ਵਿਛਾ ਕੇ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ। ਕਾਫੀ ਜੱਦੋ-ਜਹਿਦ ਤੋਂ ਬਾਅਦ ਅੱਗ ਤੇ ਕਾਬੂ ਕੀਤਾ ਗਿਆ ਹੈ, ਪਰ ਤਦ ਤੱਕ ਦੋ ਜ਼ਿੰਦਗੀਆਂ ਮੁੱਕ ਗਈਆਂ ਸਨ। ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਅੱਗ ਲੱਗਣ ਦੇ ਕਾਰਨਾਂ ਦੀ ਗਹਿਰੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਨਾਲ ਹੀ ਮਕਾਨ ਵਿੱਚ ਰੱਖੇ ਸਮਾਨ ਅਤੇ ਸੁਰੱਖਿਆ ਪ੍ਰਬੰਧਾਂ ਦੀ ਵੀ ਪੜਤਾਲ ਕੀਤੀ ਜਾ ਰਹੀ ਹੈ। ਪ੍ਰਸ਼ਾਸਨ ਨੇ ਲੋਕਾਂ ਨੂੰ ਤਿਉਹਾਰ ਦੇ ਦੌਰਾਨ ਖਾਸ ਸਾਵਧਾਨੀ ਵਰਤਣ ਅਤੇ ਅੱਗ ਨਾਲ ਸੰਬੰਧਿਤ ਸੁਰੱਖਿਆ ਨਿਯਮਾਂ ਦੀ ਪਾਲਣਾ ਕਰਨ ਦੀ ਅਪੀਲ ਕੀਤੀ ਗਈ ਹੈ। ਆਓ ਅੱਗੇ ਵੇਖਦੇ ਹਾਂ ਪੂਰੀ ਖਬਰ।
ਹਾਂਜੀ।
ਹਾਂਜੀ, ਕੀ ਨਾਮ ਹੈ ਜੀ? ਘਟਨਾ ਕਿੱਥੇ ਹੋਈ?
ਮੇਰਾ ਰਜਵੰਤ ਕੌਰ ਨਾਮ, ਮੇਰੇ ਪੇਕੇ ਹੈ।
ਅੱਛਾ ਜੀ, ਕਦੋਂ ਪਤਾ ਲੱਗਦਾ ਕਿ ਅੱਗ ਲੱਗ ਗਈ ਹੈ ਤੇ ਕੀ
ਮੈਨੂੰ 9 ਵਜੇ ਫੋਨ ਆਇਆ ਮੇਰੇ ਭਤੀਜੇ ਦਾ। ਉਦੋਂ ਦਾ ਉਹ ਟੈਰਸ ਤੇ, ਉਹਦੇ ਤੇ ਉਹਦੇ ਪਾਪਾ ਟੈਰਸ ਤੇ ਸੀ ਤੇ ਉਹਨਾਂ ਨੇ ਮੈਨੂੰ ਫੋਨ ਕੀਤਾ ਕਿ ਇਸ ਘਰ ਵਿੱਚ ਅੱਗ ਲੱਗ ਗਈ ਹੈ। ਅਸੀਂ 9:30 ਤੱਕ ਇੱਥੇ ਪਹੁੰਚ ਗਏ, ਪਰ ਉਦੋਂ ਤੱਕ ਇਹਨਾਂ ਨੇ 8:30 ਦਾ ਫੋਨ ਕੀਤਾ ਹੋਇਆ ਫਾਇਰ ਬ੍ਰਿਗੇਡ ਵਾਲਿਆਂ ਨੂੰ, 9:30 ਤੱਕ ਉਹ ਨਹੀਂ ਪਹੁੰਚੇ, 1 ਘੰਟਾ। ਔਰ ਦੂਜੀ ਵਾਰ ਬਾਅਦ ਵਿੱਚ ਆ ਰਹੇ ਆ, ਉਹਨਾਂ ਦਾ ਕਦੀ ਪਾਣੀ ਨਹੀਂ ਆ ਰਿਹਾ, ਪਾਈਪਾਂ ਲੀਕ ਕਰਦੀਆਂ ਪਈਆਂ ਹੈ ਪ੍ਰੋਪਰ, ਉਹ ਅੱਗ ਬੁਝਾ ਹੀ ਨਹੀਂ ਪਾਏ, ਕੰਟਰੋਲ ਹੀ ਨਹੀਂ ਕਰ ਪਾਏ।
ਮਤਲਬ ਕਿ ਫਾਇਰ ਬ੍ਰਿਗੇਡ ਦੀ ਕਿਤੇ ਨਾ ਕਿਤੇ ਕਮੀ ਰਹੀ ਹੈ।
ਕਮੀ, ਹਾਂ, ਕਮੀ ਰਹੀ। ਦੂਸਰਾ, ਜਿਹੜੇ ਸਾਡੇ ਫਾਇਰ ਬ੍ਰਿਗੇਡ ਦੇ ਉਹ ਡਰੈਸ ਪਾ ਕੇ ਅੰਦਰ ਜਿਹੜੇ ਬਰਨ ਹੋ ਰਹੇ ਆ ਜਾਂ ਅੰਦਰ ਜੀ ਰਹਿ ਗਏ, ਉਹਨਾਂ ਨੂੰ ਜਾ ਕੇ ਬਚਾਉਂਦੇ ਨੇ, ਉਹ ਕਿੱਥੇ ਸੀ ਉਸ ਵੇਲੇ?
ਮਤਲਬ ਕੋਈ ਅੰਦਰ
ਉਹ ਨਹੀਂ, ਉਹ ਬਾਅਦ ਵਿੱਚ ਇੱਕ ਮੈਡਮ ਆਏ, ਉਹ ਬਹੁਤ ਮਤਲਬ ਕਿ ਉਹਨਾਂ ਨੇ ਅੰਦਰ ਜਾ ਕੇ, ਹਾਂ, ਉਹਨਾਂ ਨੇ ਦੇਖਿਆ, ਹਾਂ, ਉਹਨਾਂ ਨੇ ਬਹੁਤ ਬਰੇਵਰੀ ਦਿਖਾਈ, ਉਹ ਅੰਦਰ ਗਏ ਨੇ ਮੈਡਮ। ਬਾਕੀ ਇਹ ਵਾ ਕਿ ਅਗਰ ਟਾਈਮ ਸਿਰ, ਕਿਉਂਕਿ ਅੱਧਾ ਘੰਟਾ ਵੀ ਬਹੁਤ ਜ਼ਿਆਦਾ ਹੁੰਦਾ ਇਹੋ ਜਿਹੀ ਸਫੋਕੇਸ਼ਨ ਦੇ ਵਿੱਚ ਰਹਿਣਾ। ਅਗਰ ਟਾਈਮਲੀ ਸਭ ਕੁਝ ਹੋ ਜਾਂਦਾ, ਟਾਈਮਲੀ, ਮਤਲਬ ਕਿ ਹਾਂ, 15 ਮਿੰਟਾਂ 'ਚ ਜੇ, 20 ਮਿੰਟਾਂ 'ਚ ਜੇ ਕੋਈ ਉਹਨਾਂ ਨੂੰ ਸੁਵਿਧਾ ਮਿਲ ਜਾਂਦੀ ਤੇ ਸ਼ਾਇਦ ਉਹ ਸਾਡੇ ਨਾਲ ਹੁੰਦੇ।
ਡੈਥ ਕਿੰਨਾ ਦੀ ਹੋਈ ਹੈ?
ਮੇਰੇ ਫਾਦਰ ਸਰਦਾਰ ਖਜ਼ਾਨ ਸਿੰਘ ਔਰ ਮੇਰੀ ਸਿਸਟਰ ਨਵਦੀਪ ਕੌਰ, ਔਰ ਗੋਡ ਗਿਫਟਡ ਸੀ ਉਹ।
ਕੀ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਐਡੀ ਵੱਡੀ ਲਾਪਰਵਾਹੀ ਜੇ ਨਾ ਹੁੰਦੀ, ਸਮੇਂ ਸਿਰ ਸਭ ਕੁਝ ਹੁੰਦਾ ਤਾਂ ਅੱਜ ਉਹ
ਮੈਂ ਇਹੀ ਕਹਾਂਗੀ ਕਿ ਪਲੀਜ਼, ਮਤਲਬ ਕਿ ਜਿਹੜੇ ਇਸ ਨਾਲ ਮੁਸੀਬਤ 'ਚ ਫਸ ਜਾਂਦੇ ਆ, ਉਹਨਾਂ ਦੀ ਮਤਲਬ ਕਿ ਸੁਣੋ, ਉਹਨਾਂ ਦੀ ਸੁਣਵਾਈ ਹੋਣੀ ਚਾਹੀਦੀ, ਹੈਲਪ ਕਰਨੀ ਚਾਹੀਦੀ ਔਰ ਟਾਈਮਲੀ ਹੈਲਪ ਕਰਨੀ ਚਾਹੀਦੀ।
ਹੈਲਪ ਕਰਨੀ ਚਾਹੀਦੀ ਹੈ।
ਜਿਹੜੀ ਤੁਸੀਂ ਵੇਟ ਕਰਕੇ ਜਿਹੜੀ ਲੇਟ ਹੈਲਪ ਕਰੋਗੇ, ਉਹਦਾ ਕੀ ਫਾਇਦਾ ਜਦੋਂ ਸਭ ਕੁਝ ਹੱਥੋਂ ਨਿਕਲ ਜਾਏਗਾ।
ਕੀ ਦਾ ਕੰਮ ਕਰਦੇ ਸੀ?
ਰੁਮਾਲਾ ਸਾਹਿਬ ਦਾ ਕੰਮ ਸੀ।
ਤੇ ਉਹਨਾਂ ਨੂੰ ਅੱਗ ਲੱਗੀ ਪਹਿਲਾਂ?
ਹਾਂ, ਅੱਗ ਨੀਚੇ ਹੀ ਲੱਗੀ।
ਤੇ ਕੀ ਸ਼ਾਰਟ ਸਰਕਟ ਕੀ ਕਾਜ਼ ਹੈ?
ਕੋਈ ਰੀਜ਼ਨ ਮੈਨੂੰ ਇਹਦਾ ਨਹੀਂ ਪਤਾ, ਕੋਈ ਰੀਜ਼ਨ ਨਹੀਂ ਮੈਨੂੰ ਪਤਾ ਇਸ ਦਾ।
ਰੀਜ਼ਨ ਕੋਈ ਨਹੀਂ ਪਤਾ?
ਨਹੀਂ, ਰੀਜ਼ਨ ਕੁਛ ਨਹੀਂ ਪਤਾ।
ਕਿ ਲੋਹੜੀ ਵਗੈਰਾ ਵੀ ਬਾਲੀ ਸੀ ਕਿ ਨਹੀਂ?
ਲੋਹੜੀ ਇਹਨਾਂ ਨੇ ਬਾਲੀ ਸੀ, ਉਹ ਥਰਡ ਫਲੋਰ ਤੇ ਬਾਲੀ ਸੀ।
ਕੀ ਰਾਤ ਵੀ ਦੇਖ ਰਹੇ ਸਾਂ ਆਪਾਂ ਕਿ ਚਿੰਗਾੜੀ ਕੋਈ ਕਹਿ ਰਹੇ ਕਿ ਇਸ ਤਰ੍ਹਾਂ ਆ ਗਈ ਸੀ ਜਾਂ ਫਿਰ ਕੋਈ?
ਕੁਛ ਨਹੀਂ, ਮੈਂ ਕੁਛ ਨਹੀਂ ਕਹਿ ਸਕਦੀ ਕਿਉਂਕਿ ਮੈਂ ਇੱਥੇ ਸੀ ਨਹੀਂ।
ਅੱਛਾ।
ਠੀਕ ਹੈ ਨਾ, ਮੈਂ ਆਪਣੇ ਘਰੋਂ ਆ ਰਹੀ ਹਾਂ, ਮੈਨੂੰ ਕੁਛ ਨਹੀਂ ਪਤਾ। ਜਦੋਂ ਤੱਕ ਮੈਂ ਆਈ ਉਦੋਂ ਤੱਕ ਬਹੁਤ ਬੁਰਾ ਹਾਲ ਹੋ ਚੁੱਕਾ ਸੀ, ਬਹੁਤ ਜ਼ਿਆਦਾ ਲਾਟਾਂ ਔਰ ਬਹੁਤ ਜ਼ਿਆਦਾ
ਰਾਤੀ ਵਿੱਚ ਚੰਗਿਆੜੀ ਜੀ ਕੰਮ ਪਈ ਸੀ ਤੇ ਚੰਗਿਆੜੀ ਉੱਤੋਂ ਪਾਈ ਹੈ ਮਾੜਾ ਜਿਹਾ ਪਟਾਕਾ
ਠੀਕ।
ਅੱਗ ਨਿਕਲ ਚੁੱਕੀ ਸੀ।
ਜਿਹਾ ਪਿਆ।
ਜਿਹੜਾ ਰਾਤ ਅੱਗ ਲੱਗੀ, ਕੀ ਕਹਿਣਾ?
ਇਹ ਪ੍ਰਾਗਦਾਸ ਚੌਂਕ 'ਚ ਰਾਤ ਕਰੀਬ 10 ਕੁ ਵਜੇ ਜਿਹੜੇ ਕਿਸੇ ਕਾਰਨਾਂ ਕਾਰਨ ਘਰ ਦੇ ਵਿੱਚ ਜਿਹੜੀ ਆ ਅੱਗ ਲੱਗੀ ਸੀ ਤੇ ਫਾਇਰ ਬ੍ਰਿਗੇਡ ਦੀ ਟੀਮ, ਸਾਡੀ ਪੁਲਿਸ ਟੀਮ ਜਿਹੜੀ ਆ ਮੌਕੇ ਤੇ ਪਹੁੰਚ ਕੇ ਉੱਤੇ ਕਾਬੂ ਜਿਹੜਾ ਅੱਗ ਤੇ ਪਾਉਣ 'ਚ ਕਾਫੀ ਮਿਹਨਤ ਕਰਨੀ ਪਈ, ਕਿਉਂਕਿ ਗੱਡੀਆਂ ਜਿਹੜੀਆਂ ਬਾਹਰ ਸੀ, ਗਲੀ ਛੋਟੀ ਸੀ। ਇੱਕ ਬੇਸਮੈਂਟ ਤੇ ਉਹਦੇ ਵਿੱਚ ਰੁਮਾਲਾ ਸਾਹਿਬ ਸੀਗੇ ਘਰ ਦੇ ਵਿੱਚ, ਜਿਹਦੇ ਕਾਰਨ ਕਾਫੀ ਮਿਹਨਤ ਕਰਨੀ ਪਈ ਹੈ। ਤੀਸਰੀ ਮੰਜ਼ਲ ਤੋਂ ਇੱਕ ਅਬਨੋਰਮਲ ਲੜਕੀ ਸੀ, ਇਹਨਾਂ ਦੀ 32 ਕੁ ਸਾਲ ਉਮਰ, ਨਵਦੀਪ ਕੌਰ, ਤੇ ਇੱਕ ਬਜ਼ੁਰਗ ਸੀ 85 86 ਸਾਲ ਦੇ, ਖਜਾਨ ਸਿੰਘ। ਇਹਨਾਂ ਦੀ ਦਮ ਘੁੱਟਣ ਕਾਰਨ ਅੰਦਰ ਜਿਹੜੀ ਹੈ ਮੌਤ ਹੋ ਗਈ ਸੀ ਤੇ ਬਾਕੀ ਦੇਰ ਰਾਤ ਤੱਕ ਅੱਗ ਤੇ ਜਿਹੜਾ ਕਾਬੂ ਪਾ ਲਿਆ ਗਿਆ ਸੀ।
ਸਰ, ਅੱਗ ਲੱਗਣ ਦਾ ਕੋਈ ਕਾਰਨ ਸਪਸ਼ਟ ਹੋ ਪਾਇਆ ਕਿ
ਅਜੇ ਤੱਕ ਕੋਈ ਸਪਸ਼ਟ ਨਹੀਂ ਹੈ, ਅਜੇ ਇਹਦੀ ਜਾਂਚ ਜਿਹੜੀ ਕੀਤੀ ਜਾਣੀ ਬਾਕੀ ਵੀ ਕਿਹੜੇ ਕਾਰਨ ਰਹੇ ਆ ਜਿਹਨਾਂ ਨਾਲ ਅੱਗ ਲੱਗੀ ਹੈ।
ਤੇ ਸਰ, ਅੱਗ ਬੁਝਾਉਣ ਵਿੱਚ ਕਾਫੀ ਸਮਾਂ ਲੱਗਾ, ਮੁਸ਼ੱਕਤ ਲੱਗੀ ਹੈ।
ਹਾਂਜੀ, ਇੱਕ ਤਾਂ ਸਾਰੀ ਬਿਲਡਿੰਗ ਚਾਰ ਮੰਜ਼ਿਲਾ ਬਿਲਡਿੰਗ ਸੀ ਤੇ ਗਲੀਆਂ ਛੋਟੀਆਂ ਸੀ ਤੇ ਉਸ ਕਾਰਨ ਜਿਹੜਾ ਵਾ ਕਾਫੀ ਮਿਹਨਤ ਕਰਨੀ ਪਈ ਅੱਗ ਬੁਝਾਉਣ 'ਚ।